ਤੇ ਜੋਗੀ ਜੀ, ਜਿਹਨੇ ਆਹ ਇਤਿਹਾਸ ਲਿਖਿਆ ਨਾ ਸਾਧ ਸੰਗਤ, ਸਰਸਾ ਦੇ ਕਿਨਾਰੇ ਬਹਿ ਕੇ ਕਈ ਦਿਨਾਂ ਤੱਕ ਰੋਂਦਾ ਰਿਹਾ ਇਹ ਲਿਖਾਰੀ ਤੇ ਬੇਨਤੀਆਂ ਕਰਦਾ ਰਿਹਾ, ਮਹਾਰਾਜ ਮੇਰੇ ਤੋਂ ਲਿਖਾ ਲਓ, ਇਹ ਦੁਨੀਆ ਦਾ ਇਤਿਹਾਸ ਦੁਨੀਆ 'ਚੋਂ ਨਹੀਂ ਮਿਲਣਾ, ਮੇਰੇ ਤੋਂ ਲਿਖਾ ਲਓ ਇਹ ਸਾਕਾ। ਰੋਂਦਾ ਰਿਹਾ ਨਦੀ ਦੇ ਕਿਨਾਰੇ ਬਹਿ ਕੇ। ਤੇ ਫਿਰ ਕਲਗੀਧਰ ਸਿੰਘ ਸਾਹਿਬ ਨੇ ਲਿਖਾਇਆ ਉਹਦੇ ਤੋਂ। ਫਿਰ ਉਹਦੀ ਕਲਮ ਤੁਰੀ, ਹੰਝੂਆਂ ਦੀ ਸਿਆਹੀ ਨਾਲ ਲਿਖਿਆ ਉਹਨੇ। ਤੇ ਲਿਖ ਕੀ ਰਿਹਾ ਜੋਗੀ? ਕਹਿੰਦਾ, "बदबख्तों ने जो वादा किया था ਵਿਸਰ ਗਏ।" ਭਾਈ, ਜਿਹੜੇ ਵਾਅਦਾ ਕਰਕੇ ਮੁੱਕਰਦੇ ਆ ਨਾ, ਉਹਨੂੰ ਦਰਗਾਹ 'ਚ ਬਦਬਖਤ ਕਿਹਾ ਜਾਂਦਾ। ਕਹਿੰਦੇ, ਬਚਨ ਕਰੇ ਤਾਂ ਖਿਸਕ ਜਾਏ, ਸੋਈ ਨਰ ਕੱਚਾ। ਕੁਝ ਕਹਿ ਕੇ ਮੁੱਕਰ ਜਾਣਾ, ਇਹ ਮਰਦਾਂ ਦੀ ਦੁਨੀਆ ਦਾ ਕਾਨੂੰਨ ਨਹੀਂ ਆ। ਨਾਮਰਦ ਕੌਲ ਕਰਕੇ ਜ਼ਬਾਂ ਸੇ ਮੁੱਕਰ ਗਏ। ਉਹ ਕੌਲ ਵੀ ਚਲੋ ਛੋਟਾ ਮੋਟਾ ਜਿਹਾ ਕਰਿਆ ਹੋਵੇ, ਹੇਰ ਫੇਰ ਵੀ ਹੋ ਜਾਂਦੀ ਆ। ਉਹ ਧਰਮ ਦੀ ਸਹੁੰ ਖਾ ਕੇ ਮੁੱਕਰ ਗਏ। ਨਾਮਰਦ ਕੌਲ ਕਰਕੇ, ਜੋਗੀ ਕਹਿੰਦਾ ਨਾਮਰਦ ਸੀਗੇ ਸਾਰੇ, ਜ਼ਬਾਂ ਸੇ ਮੁੱਕਰ ਗਏ, ਜ਼ਬਾਨ ਕਰਕੇ ਵੀ ਫਿਰ ਗਏ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂੰਤ ਸੂੰਤ ਕੇ ਰਣ ਮੇਂ ਉਤਰ ਗਏ। ਤੇ ਉਹ ਕਿਹੜਾ ਉੱਥੇ ਸੰਗਰਾਂਦ ਮਨਾਉਣ ਆਏ ਸੀ? ਉਹ ਵੀ ਪਹਿਲਾਂ ਹੀ ਢਾਲਾਂ ਤਲਵਾਰਾਂ ਕਸੀ ਖੜ੍ਹੇ ਸੀ ਆਪੋ ਆਪਣੀਆਂ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ। ਜਦੋਂ ਹੀ ਲਸ਼ਕਰ ਪਿਆ ਨਾ ਆਸਾ ਦੀ ਵਾਰ ਦੇ ਵਿੱਚ ਹੀ, ਤੇ ਸਿੰਘਾਂ ਨੇ ਉਸੇ ਵੇਲੇ ਹੀ ਆਪੋ ਆਪਣੇ ਸ਼ਸਤਰ ਸਾਂਭ ਲਏ। ਜਿੰਨੇ ਕੁ ਬਾਦਸ਼ਾਹ ਦੇ ਦਰਬਾਰੀ ਨੇ, ਹਜ਼ੂਰੀ ਨੇ, ਉਹ ਆਸਾ ਦੀ ਵਾਰ ਲਾ ਰਹੇ ਆ ਤੇ ਉਧਰ ਸਿੰਘ ਆਪੋ ਆਪਣੇ ਸਾਜ਼ ਵਜਾ ਰਹੇ ਆ ਢਾਲਾਂ ਤਲਵਾਰਾਂ ਦੇ। ਕਹਿੰਦੇ, ਤਲਵਾरें ਸੂੰਤ ਸੂੰਤ ਕੇ ਰਣ ਮੇਂ ਉਤਰ ਗਏ। ਆਪੋ ਆਪਣੀਆਂ ਤਲਵਾਰਾਂ ਕਰਕੇ ਬੇਮਿਆਨ, ਫਿਰ ਸੂਰਮਿਆਂ ਨੇ ਮੈਦਾਨੇ ਜੰਗ 'ਚ ਉਤਰਨਾ ਕੀਤਾ। मैदां को एक आन में ਚੌਰੰਗ ਕਰ ਦਿਆ, ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ। ਕਹਿੰਦੇ ਬਸ ਦੇਂਦਿਆਂ ਦੇਂਦਿਆਂ ਹੀ ਧਰਤੀ ਨਾ ਰੰਗ ਬਰੰਗੀ ਜਿਹੀ ਕਰਤੀ ਖਾਲਸਿਆਂ ਨੇ। मैदां को एक आन में, ਇੱਕ ਪਲ ਦੇ ਵਿੱਚ ਹੀ ਚੌਰੰਗ ਕਰ ਦਿਆ। ਕਿਤੇ ਕਿਸੇ ਦੀ ਲੱਤ ਪਈ ਆ, ਕਿਸੇ ਦਾ ਸਿਰ ਜਿਹਾ ਹਿੱਲ ਰਿਹਾ ਇਕੱਲਾ ਹੀ, ਮੂੰਹ ਜਿਹਾ ਹਿਲਾਉਂਦੇ ਆ, ਧੜਾਂ ਤੋਂ ਸਿਰ ਉਡਾ ਤੇ। ਕਿਉਂ? ਕਹਿੰਦੇ ਧਰਤੀ ਦਾ ਰੰਗ ਬਦਲਤਾ ਸੂਰਮਿਆਂ ਨੇ। ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ। ਜਿਹੜੇ ਕਹਿੰਦੇ ਸੀ ਨਾ ਅਸੀਂ ਸਿਰ ਕੱਢ ਜਰਨੈਲ ਆ, ਮੂਹਰੇ ਲਾ ਕੇ ਤੁਰਾਂਗੇ ਫੌਜ ਦੇ, ਕਹਿੰਦੇ ਜਿਹੜਾ ਵੀ ਆਇਆ ਨਾ ਬਸ ਦੰਗ ਹੀ ਹੋ ਗਿਆ। ਕਹਿੰਦੇ ਓਏ ਇਹੋ ਜਿਹੀ ਕਾਟ, ਇਹੋ ਜਿਹੀ ਤਲਵਾਰ ਅਸੀਂ ਨਹੀਂ ਚੱਲਦੀ ਵੇਖੀ ਕਿਸੇ ਦੀ। ਤੇ ਚੱਲੇ ਵੀ ਕਿਉਂ ਨਾ, ਮਰਦ ਅਗੰਮੜੇ ਦੇ ਚੇਲੇ ਨੇ, ਕਲਗੀਧਰ ਦੇ ਸ਼ੇਰ ਦਿਲਾਵਰ ਪੁੱਤਰ ਨੇ, ਉਹਨੇ ਆਪ ਪਾਲੇ ਹੋਏ ਆ, ਸ਼ਿਕਾਰ ਖੇਡ ਖੇਡ ਕੇ ਛਕਾਇਆ ਸੱਚੇ ਸਾਹਿਬ ਨੇ। ਤੇ ਉਹਨਾਂ ਸ਼ੇਰਾਂ ਨੇ ਅੱਜ ਨਾ ਹਲਾਲ ਕਰਤਾ ਜਿਹੜਾ ਖਾਧਾ ਸੀ।
ਕਹਿੰਦੇ ਬੜੇ ਤੋਂ ਬੜਾ ਕੋਈ ਰੁਸਤਮ ਵੀ ਸਾਹਮਣੇ ਆਇਆ ਤੇ ਪਿੱਠ ਦਿਖਾ ਕੇ ਹੀ ਭੱਜਿਆ, ਅੜਿਆ ਨਹੀਂ ਕੋਈ ਖਾਲਸੇ ਦੇ ਸਾਹਮਣੇ। ਸਤਿਗੁਰ ਕੇ ਗਿਰਦ ਸੀਨੋਂ ਕੀ ਦੀਵਾਰ ਖੈਂਚ ਲੀ, 100 ਬਾਰ ਗਿਰ ਗਈ ਭੀ ਤੋ 100 ਬਾਰ ਖੈਂਚ ਲੀ। ਇੱਧਰ ਆਸਾ ਦੀ ਵਾਰ ਦਾ ਦਰਬਾਰ ਲੱਗਿਆ, ਉਧਰ ਮੁਗਲਾਂ ਦਾ ਲਸ਼ਕਰ ਚੜ੍ਹਿਆ ਤੇ ਬਾਬੇ ਅਜੀਤ ਸਿੰਘ ਵਰਗਿਆਂ ਨੇ ਜਿਹੜੀਆਂ ਫੌਲਾਦੀ ਹਿੱਕਾਂ ਸੀ ਨਾ, ਕੰਧ ਬਣਾ ਲਈ ਉਹਨਾਂ ਨੇ। ਸਤਿਗੁਰ ਕੇ ਗਿਰਦ ਸੀਨੋਂ ਕੀ ਦੀਵਾਰ ਖੀਂਚ ਲੀ। ਇੱਥੇ ਮਾੜਾ ਜਿਹਾ ਕੋਈ ਪਟਾਕਾ ਹੀ ਚਲਾ ਦੇ ਨਾ, ਸਭ ਮੂੰਹ ਚੱਕ ਕੇ ਇੱਧਰ ਨੂੰ ਦੇਖਣ ਲੱਗ ਜਾਂਦੇ, ਭਾਵੇਂ ਦਰਬਾਰ 'ਚ ਹੀ ਬੈਠੇ ਹੋਣ। ਪਰ ਇਹ ਵੀ ਇੱਕ ਪੋਜੀਸ਼ਨ ਆ। ਉਧਰ ਲਸ਼ਕਰ ਕਦੇ ਦੀਵਾਰ ਤੋੜ ਦਿੰਦਾ, ਸਿੰਘ ਫੇਰ ਕੰਧ ਬਣਾ ਲੈਂਦੇ ਨੇ, ਪਰ ਕਲਗੀਧਰ ਦੀ ਸੁਰਤ ਆਸਾ ਦੀ ਵਾਰ 'ਚ ਲੱਗੀ ਹੈ। ਉਹ ਨਹੀਂ ਦੇਖ ਰਹੇ ਉਧਰ ਵੀ ਕੀ ਹੋ ਰਿਹਾ, ਪਤਾ ਸੀ ਕਿ ਹੈਗੇ ਨੇ ਮੇਰੇ ਸ਼ੇਰ ਦਿਲਾਵਰ ਖਾਲਸੇ, ਆਪਣੀ ਪੋਜੀਸ਼ਨ ਤੇ ਖੜ੍ਹੇ ਆ, ਪਾਤਸ਼ਾਹ ਨੂੰ ਮਾਣ ਹੈ ਤੇ ਪਾਤਸ਼ਾਹ ਹੀ ਉਹਨਾਂ ਦੇ ਵਿੱਚ ਵਰਤ ਰਹੇ ਨੇ। ਕਹਿੰਦੇ 100 ਵਾਰੀ ਕੰਧ ਡਿੱਗੀ ਤੇ ਉਹਨਾਂ ਨੇ 100 ਵਾਰੀ ਫੇਰ ਬਣਾ ਲਈ। ਖੰਜਰ ਉਦੂ ਕਾ ਦੇਖ ਕੇ ਤਲਵਾਰ ਖੈਂਚ ਲੀ, ਜ਼ਖਮੀ ਹੁਏ ਤੋ ਲੱਜ ਤੇ 100 ਵਾਰ ਖੈਂਚ ਲੀ। ਜੋਗੀ ਅੱਲਾ ਯਾਰ ਖਾਂ ਲਿਖਦਾ, ਉਦੂ ਕਹਿੰਦੇ ਆ ਦੁਸ਼ਮਣ ਨੂੰ। ਕਹਿੰਦੇ ਦੁਸ਼ਮਣ ਨੇ ਖੰਜਰ ਕੱਢਿਆ ਨਾ ਤੇ ਸਿੰਘਾਂ ਨੇ ਤਲਵਾਰਾਂ ਕੱਢ ਲਈਆਂ, ਭਾਵ 31 ਦੇ 41 ਪਾ ਤੇ। ਦੱਸਦਾ ਵੀ ਇਹ ਨਾ ਸੋਚਿਓ ਹੁਣ ਕਿਲੇ ਚੋਂ ਬਾਹਰ ਹੈ, ਸਾਰੀ ਦੁਨੀਆ ਹੀ ਸਾਡਾ ਕਿਲਾ, ਆਕਾਸ਼ ਸਾਡਾ, ਗਗਨ ਮੰਡਲ ਮੈਂ ਬੁੰਗਾ ਹਮਾਰਾ। ਕਹਿੰਦੇ ਆ ਸਾਰਾ ਗਗਨ ਮੰਡਲ ਸਾਡਾ ਬੁੰਗਾ ਹੀ ਆ, ਇਹ ਵੀ ਸਾਡਾ ਕਿਲਾ। ਸਾਹਿਬ ਕਹਿੰਦੇ, ਹਰ ਚਰਨ ਸ਼ਰਨ ਗੜ੍ਹ ਕੋਟ ਹਮਾਰਾ, ਜਮ ਕੰਕਰ ਕਾਲ ਤਿਸ ਨਾ ਬਿਦਾਰੈ। ਬਾਦਸ਼ਾਹ ਕਹਿੰਦੇ ਜਿਹੜੀ ਅਸੀਂ ਅਕਾਲ ਪੁਰਖ ਦੀ ਸ਼ਰਨ 'ਚ ਰਹਿੰਦੇ ਆ ਨਾ, ਇਹੋ ਹੀ ਸਾਡਾ ਕਿਲਾ ਹੈ ਤੇ ਉਹਦੀ ਸੇਵਾ ਬੰਦਗੀ ਸਾਡੀ ਢਾਲ ਤੇ ਤਲਵਾਰ ਹੈ। ਜ਼ਖਮੀ ਹੁਏ ਤੋ ਲੱਜ ਤੇ 100 ਫਾਰ ਖੈਂਚ ਲੀ। ਕਹਿੰਦੇ ਭਾਈ ਜੇ ਤਲਵਾਰਾਂ ਜ਼ਖਮੀ ਹੋ ਗਈਆਂ, ਮੁੜ ਗਈਆਂ, ਤੇ ਫਿਰ ਕਮਾਨ ਤੀਰ ਜਿਹੜੇ ਸੀ ਉਹ ਤੰਦੀਆਂ ਤੇ ਚਾੜ੍ਹ ਲਏ। ਕਰੁੰਡੀਏ ਸੱਪਾਂ ਵਰਗੇ ਤੀਰ, ਜਿਹਨੂੰ ਡੰਗ ਲੈਂਦੇ ਹਾਏ ਅੰਮਾ ਕਹਿ ਕੇ ਡਿੱਗਦਾ। ਜਾਤੇ ਅਕਾਲ ਪੁਰਖ ਮੇਂ ਗੁਰ ਭੀ ਜੰਮੇ ਰਹੇ, ਚਰਖੇ ਹਜ਼ਾਰ ਖਾ ਗਏ ਅਕਾਲੀ ਥੰਮੇ ਰਹੇ। ਆ ਹੁਣ ਇੱਥੇ ਅਕਾਲੀ ਕਿਹਨੂੰ ਲਿਖਿਆ ਜੋਗੀ ਨੇ? ਜਿਹੜੇ ਅਕਾਲ, ਅਕਾਲ, ਅਕਾਲ ਜਪਦੇ ਆ ਤੇ ਜਪਾਉਂਦੇ ਆ, ਅਕਾਲੀ ਉਹਨਾਂ ਦਾ ਨਾਮ ਹੈ।
ਕਹਿੰਦੇ ਜਾਤੇ ਅਕਾਲ ਪੁਰਖ ਮੇਂ ਗੁਰ ਭੀ ਜੰਮੇ ਰਹੇ। ਕਹਿੰਦੇ ਸਤਿਗੁਰਾਂ ਨੇ ਨਹੀਂ ਵੇਖਿਆ ਜੰਗ ਵੱਲ ਨੂੰ, ਉਹ ਤੇ ਆਸਾ ਦੀ ਵਾਰ ਚ ਆਨੰਦ ਲੈ ਰਹੇ। ਚਰਕੇ ਹਜ਼ਾਰ ਖਾ ਕੇ ਅਕਾਲੀ ਥੰਮੇ ਰਹੇ। ਹਜ਼ਾਰ ਹਮਲਾ ਕੀਤਾ ਫੌਜ ਨੇ, ਪਰ ਉਹ ਅਕਾਲੀ ਸੂਰਮਿਆਂ ਨੇ ਆਪਣੇ ਪੈਰ ਗੱਡੀ ਰੱਖੇ। ਇੱਕ ਵੀ ਮਾਈ ਕਾ ਲਾਲ ਅੱਗੇ ਨਹੀਂ ਲੰਘ ਸਕਿਆ ਪਾਤਸ਼ਾਹ ਤੋਂ। ਹਰਚੰਦ ਟੂਟ ਟੂਟ ਕੇ ਗਿਰਤੇ ਰਹੇ ਲਈਂ, ਸਿੰਘੋਂ ਨੇ ਇੱਕ ਇੰਚ ਵੀ ਛੋੜੀ ਨਹੀਂ ਜ਼ਮੀਂ। ਹਰਚੰਦ ਕਹਿੰਦੇ ਜਿੰਨੇ ਵੀ ਟੁੱਟ ਟੁੱਟ ਕੇ ਗਿਰ ਰਹੇ ਨੇ, ਵੱਢ ਟੁੱਕ ਕੇ, ਪੁਰਜਾ ਪੁਰਜਾ ਕੱਟ ਕੇ ਸ਼ਹੀਦ ਹੋ ਰਹੇ ਨੇ, ਰਹੇ ਲਈਂ, ਤੇ ਲਾਹਨਤੀ ਲੋਕਾਂ ਦੇ ਸਿਰ ਲਾਹਨਤ ਮੜ੍ਹੀ ਜਾ ਰਹੇ ਕਿ ਧੋਖੇਬਾਜ਼ ਆਪਣਾ ਧਰਮ ਵਿਸਾਰ ਕੇ ਹਮਲਾ ਕਰ ਰਹੇ ਨੇ। ਸਿੰਘੋਂ ਨੇ ਇੱਕ ਇੰਚ ਵੀ ਛੋੜੀ ਨਹੀਂ ਜ਼ਮੀਂ। ਤੇ ਜਿਹੜੀ ਜ਼ਮੀਨ ਤੇ ਪੈਰ ਗੱਡ ਲਏ ਬਾਬੇ ਅਜੀਤ ਸਿੰਘ ਸਾਹਿਬ ਵਰਗਿਆਂ ਨੇ, ਕਹਿੰਦੇ ਇੱਕ ਇੰਚ ਵੀ ਨਹੀਂ ਛੁਡਾ ਸਕਿਆ ਕੋਈ। लंगर किसी से शेरों का मिलता भी है कहीं? बेशक नहीं नहीं, कभी हाँ हाँ नहीं नहीं। ਕਹਿੰਦੇ ਸ਼ੇਰਾਂ ਦਾ ਲੰਗਰ ਹਰ ਜਗ੍ਹਾ ਤੇ ਨਹੀਂ ਹੁੰਦਾ, ਤੇ ਜਿੱਥੇ ਬਣਾਉਂਦੇ ਆ, ਸ਼ਿਕਾਰ ਕਰਕੇ ਹੀ ਬਣਾਉਂਦੇ। ਕਵੀ ਕਹਿੰਦਾ, ਬੇਸ਼ੱਕ ਨਹੀਂ ਨਹੀਂ, ਪਹਿਲਾਂ 7 ਮਹੀਨਿਆਂ ਦਾ ਕਿਹੜਾ ਲੰਗਰ ਹੀ ਛਕਦੇ ਆ ਰਹੇ ਨੇ, ਜਿਹੜਾ ਅੱਜ ਨਹੀਂ ਛਕਿਆ। ਕੋਈ ਨਵੀਂ ਗੱਲ ਨਹੀਂ ਹੋਈ ਵੀ ਅੱਜ ਲੰਗਰ ਨਹੀਂ ਮਿਲਿਆ ਜੀ, ਲੜੀ ਜਾ ਰਹੇ ਆ। ਉਹਦੇ ਪਿਛਲੇ 7 ਮਹੀਨਿਆਂ ਤੋਂ ਲੜੀ ਜਾ ਰਹੇ ਨੇ। ਉੱਥੇ ਬੰਦੇ ਲੜ ਰਹੇ ਸੀ? ਉੱਥੇ ਸ਼ਕਤੀ ਲੜੀ ਆ, ਅੰਮ੍ਰਿਤ ਦੀ ਸ਼ਕਤੀ, ਸਿੱਖੀ ਦਾ ਸਿਦਕ ਲੜਿਆ ਉੱਥੇ। ਤੇ ਸਾਡੇ ਵਰਗੇ ਹੁੰਦੇ ਤੇ ਲਾਂਗਰੀ ਦੇ ਗਲ ਪੈ ਜਾਂਦੇ ਵੀ ਲੰਗਰ ਨਹੀਂ ਬਣਾਇਆ, ਲੰਗਰ ਨਹੀਂ ਛਕਾਇਆ। ਸਾਡੀ ਨਜ਼ਰ ਹੀ ਉੱਥੇ ਟਿਕੀ ਹੋਈ ਹੈ, ਪਰ ਉਹਨਾਂ ਦੀ ਨਜ਼ਰ ਗੁਰੂ ਕੇ ਸਬਰ ਤੇ ਸ਼ੁਕਰ ਤੇ ਟਿਕੀ ਹੋਈ ਹੈ। 1 ਇੰਚ ਵੀ ਕੋਈ ਜ਼ਮੀਨ ਨਹੀਂ ਛੁਡਾ ਸਕਿਆ ਉਹਨਾਂ ਨੂੰ।